ਸਵਾਗਤ ਹੈ ਅੱਜ ਦਾ ਸਾਡੇ ਚੈਨਲ ਦੇ ਉੱਤੇ, ਸੰਗਰਾਮੀ ਕਲਾ ਕੇਂਦਰ ਦੇ ਪੇਜ ਤੇ। ਅੱਜ ਮਸਤੂਆਣਾ ਸਾਹਿਬ ਉਹਨਾਂ ਗੁਰੂਆਂ ਦੀ ਤਪੱਸਿਆ ਕਰੀ ਹੋਈ ਹੈ ਇੱਥੇ। ਤੁਸੀਂ ਜਿਹੜਾ ਅੱਜ ਅੱਖਾਂ ਦਾ ਕੈਂਪ ਪਹਿਲਾਂ ਲਾਇਆ, ਇਹਦਾ ਕਿਵੇਂ ਸਬੱਬ ਬਣਿਆ ਇਹਦਾ?
ਪਹਿਲਾਂ ਤਾਂ ਮੈਂ ਸੁਨਾਮੀ ਤੁਹਾਡੇ ਸੰਗਰਾਮੀ ਦਾ ਧੰਨਵਾਦੀ ਹਾਂ ਬਹੁਤ ਬਹੁਤ। ਸਾਰੀ ਸੰਗਤ ਦਾ ਜਿਹੜੇ ਸੁਣ ਰਹੇ ਨੇ, ਦੇਖ ਰਹੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ 5-7 ਸਾਲ ਤੋਂ ਲੱਗੇ ਹੋਏ ਹਾਂ ਸੇਵਾ ਕਰਨ ਮਨੁੱਖਤਾ ਦੀ। ਪਰਮਾਤਮਾ ਮੈਨੂੰ ਮੇਰਾ ਇੱਕ ਮਿੱਤਰ ਮਿਲਿਆ ਸ਼ੁਰੂ ਚੋਂ, ਕਹਿੰਦਾ ਸੀ ਵੀ ਸਾਰੇ ਸਬੱਬ ਆਪੇ ਬਣ ਜਾਂਦੇ ਨੇ। ਮੈਂ ਉਸੇ ਤਰ੍ਹਾਂ ਦੇਖਿਆ, ਆਪਣੇ ਆਪ ਅਸੀਂ ਰਸਤਾ ਸਾਡਾ ਕਾਫਲਾ ਬਣਦਾ ਗਿਆ। ਹੁਣ ਮਹੀਨਾ ਡੇਢ 2 ਮਹੀਨੇ ਹੋ ਗਏ, ਇੱਥੋਂ ਗੁਰਦੁਆਰਾ ਸਾਹਿਬ ਨੇ ਕਿਹਾ ਵੀ ਸੇਵਾ ਦੇ ਕਾਰਜ ਇੱਥੋਂ ਚਲਾਓ। ਮੇਰਾ ਖਿਆਲ ਹੈ ਜਿੰਨੀ ਮੇਰੀ ਆਤਮਾ ਖੁਸ਼ ਹੋਈ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਮੈਂ ਇਹ ਕਹਿਣਾ ਵੀ ਮੈਨੂੰ ਗੁਰੂ ਮਹਾਰਾਜ ਨੇ ਆਪ ਇੱਥੇ ਬੁਲਾਇਆ, ਕਿਉਂਕਿ ਸੰਤ ਮਹਾਰਾਜ ਦਾ ਪਿੰਡ ਚੀਮਾ ਹੈ, ਸਾਡਾ ਪਿੰਡ ਬੀਰ ਕਲਾਂ ਹੈ। ਸਾਡੇ ਦਾਦਾ ਜੀ ਸੰਤ ਅਤਰ ਸਿੰਘ ਜੀ ਨਾਲ ਬਹੁਤ ਉਹਨਾਂ ਨੇ ਸੇਵਾ ਕੀਤੀ ਹੈ। ਪਿੱਛੋਂ ਉਹ ਮੇਰਾ ਖਿਆਲ ਹੈ ਵੀ ਸੰਤ ਜਦੋਂ ਚੋਲਾ ਛੱਡ ਗਏ, ਉਦੋਂ ਤੋਂ ਲੈ ਕੇ ਸੰਨ 74 ਤੱਕ ਜਦੋਂ ਲੰਗਰ ਦਾ ਕੰਮ ਚੱਲਿਆ, ਮੇਰੇ ਦਾਦਾ ਜੀ ਉਹਦੀ 50 ਸਾਲ ਸੇਵਾ ਕਰਦੇ ਰਹੇ ਉਸ ਲੰਗਰ ਦੀ। ਇਸ ਕਰਕੇ ਸਾਡਾ ਸੰਤਾਂ ਨਾਲ ਬਹੁਤ ਜ਼ਿਆਦਾ ਪ੍ਰੇਮ ਸੀ, ਸੰਬੰਧ ਹੈ। ਹੁਣ ਮੈਨੂੰ ਤਾਂ ਇਹ ਲੱਗਦਾ ਹੈ ਵੀ ਸੰਤਾਂ ਨੇ ਮੈਨੂੰ ਆਪ ਆਪਦੇ ਚਰਨਾਂ 'ਚ ਬੁਲਾਇਆ ਵੀ ਆ ਇੱਥੇ ਆ ਕੇ ਸੇਵਾ ਕਰ।
ਜੀ, ਮੈਨੂੰ ਵੀ ਲੱਗਿਆ ਇਹ ਬਹੁਤ ਵਧੀਆ ਪ੍ਰਬੰਧ ਇੱਥੇ ਕੀਤਾ ਹੋਇਆ ਤੇ ਇੱਕ ਇਹ ਬਣਦਾ ਵੀ ਇੱਕ ਏਰੀਏ ਦਾ ਧੁਰਾ ਹੈ।
ਜੀ।
ਐ ਮੰਨ ਲਓ ਵੀ ਦੂਜੀ ਗੱਲ ਇੱਥੇ ਦਾ ਇਹ ਜਿਹੜੀ ਧਰਤੀ ਹੈ ਨਾ, ਅਸੀਂ ਪਹਿਲਾਂ ਗੱਲ ਕਰਕੇ ਹਟੇ ਸੀਗੇ ਰਤਨ ਜੀ ਨਾਲ ਵੀ ਇਹ ਧਰਤੀ ਹੈ ਜਿੱਥੇ ਤਪੱਸਿਆ ਹੋਈ ਹੋਵੇ ਨਾ, ਉਹ ਕੁਦਰਤੀ ਉਹਦੀ ਮਹਿਕ ਹੀ ਵੱਖਰੀ ਹੁੰਦੀ ਹੈ।
ਜੀ।
ਜਿਹੜੀ ਜਗ੍ਹਾ ਤੇ ਤਪੱਸਿਆ ਸੰਤ ਮਹਾਤਮਾ ਕਰਕੇ ਗਏ ਹੋਣ। ਤੇ ਅੱਜ ਦਾ ਜਿਹੜਾ ਕੈਂਪ ਆ ਤੁਹਾਡਾ ਬਹੁਤ ਸਫਲ ਰਿਹਾ। ਤੇ ਅਗਲਾ ਕੀ ਪ੍ਰੋਗਰਾਮ ਆ ਤੁਹਾਡੇ ਹੁਣ, ਅਗਲੇ ਜਿਹੜੇ ਸਮਾਜ ਸੇਵਾ ਦੇ ਪ੍ਰੋਗਰਾਮ?
ਅਗਲੇ ਪ੍ਰੋਗਰਾਮ ਵੀ ਦੱਸਦਾ ਮੈਂ, ਜੋ ਤੁਸੀਂ ਜਿਵੇਂ ਕਿਹਾ ਵੀ ਇਹ ਧਰਤੀ ਕਰਮਾਂ ਵਾਲੀ ਹੈ, ਇਸੇ ਕਰਕੇ ਕਿਹਾ ਨਾ ਮੈਂ, ਮੈਨੂੰ ਚਰਨੀਂ ਲਾਇਆ।
ਹਾਂਜੀ।
ਨਹੀਂ, ਹਰ ਥਾਂ ਤਾਂ ਕਿਹਾ ਨਹੀਂ ਜਾਂਦਾ ਜਾ ਕੇ ਮੈਨੂੰ ਸੰਤਾਂ ਨੇ ਚਰਨੀਂ ਲਾ ਲਿਆ। ਬਹੁਤ ਤਪ ਸਥਾਨ ਹੈ, ਬਹੁਤ ਜ਼ਿਆਦਾ ਮਤਲਬ ਕਰਮਾਂ ਵਾਲੀ ਧਰਤੀ ਹੈ। ਕਰਮਾਂ ਵਾਲਾ ਮੈਂ ਆ ਜਿਹਨੂੰ ਇੱਥੇ ਆ ਕੇ ਸੇਵਾ ਕਰਨ ਦਾ ਮੌਕਾ ਮਿਲਿਆ। ਅੱਜ ਅਸੀਂ ਅੱਖਾਂ ਦਾ ਕੈਂਪ ਲਾਇਆ, ਇਹ ਤੋਂ ਬਾਅਦ ਅਸੀਂ ਸੰਗਰਾਂਦ ਤੇ ਸੋਚਦੇ ਹਾਂ ਵੀ ਖੂਨਦਾਨ ਕੈਂਪ ਲਾਈਏ। ਮੂੰਹ ਛੋਟਾ ਹੈ, ਗੱਲ ਵੱਡੀ ਹੈ। ਜਿੱਥੇ ਅਸੀਂ ਪਹੁੰਚ ਗਏ, ਉਹ ਥਾਂ ਵੀ ਬਹੁਤ ਕਰਮਾਂ ਵਾਲਾ ਹੈ। ਮੇਰੀ ਇੱਛਾ ਹੈ ਵੀ ਜਨਮ ਮਰਨ ਪਰਮਾਤਮਾ ਦੇ ਵੱਸ ਹੈ। ਜੇ ਮਾਲਕ ਨੇ ਸਵਾਸ ਕੁਛ ਹੋਰ ਦਿੱਤੇ ਹੋਏ ਤਾਂ ਇਹ ਸਮਝ ਲਓ ਵੀ ਮੈਂ ਚਾਹੁੰਦਾ ਵੀ ਮਨੁੱਖ ਦੀਆਂ ਜਿੰਨੀਆਂ ਲੋੜਾਂ ਨੇ, ਹਰ ਚੀਜ਼ ਦਾ ਇੱਥੇ ਲੰਗਰ ਲੱਗੂ।
ਠੀਕ ਹੈ, ਬਹੁਤ ਵਧੀਆ ਗੱਲ ਹੈ ਨਾ।
ਹਾਂਜੀ।
ਇਹ ਪਰ ਸਾਰਿਆਂ ਨੂੰ ਕਰਨਾ ਚਾਹੀਦਾ ਨਾ, ਜੇ ਜਿੰਨੇ ਵੀ ਲੋਕ ਇਹਨੂੰ ਵੀਡੀਓ ਨੂੰ ਦੇਖਣਗੇ, ਸਾਰਿਆਂ ਨੂੰ ਸੋਚਣਾ ਚਾਹੀਦਾ ਵੀ ਮਨੁੱਖ ਲੈ ਕੇ ਕੁਝ ਨਹੀਂ ਜਾਂਦਾ ਇੱਥੋਂ ਨਾ। ਵੀ ਜੇ ਸਮਾਜ ਦਾ ਕੰਮ ਕਰਨਾ ਚਾਹੀਦਾ ਸਾਨੂੰ ਥੋੜਾ ਬਹੁਤਾ, ਜਿੰਨਾ ਕੁ ਆਪਣਾ ਬੇਟਾ ਹੈ ਨਾ।
ਬਿਲਕੁਲ, ਤੁਹਾਡੀ ਗੱਲ ਸੱਚ ਹੈ, ਪਰ ਮੈਂ ਇੱਕ ਗੱਲ ਅਕਸਰ ਕਹਿਣਾ ਹੁੰਦਾ, ਸਾਡੇ ਗੁਰੂ ਨਾਨਕ ਦੇਵ ਜੀ ਬਾਬਾ ਜੀ ਕਹਿ ਗਏ ਸੀ ਵੀ ਘਰ ਗ੍ਰਹਿਸਤੀ ਨਾਲੋਂ ਸੇਵਾ ਕੋਈ ਵੱਡੀ ਨਹੀਂ। ਸਭ ਨੂੰ ਮੈਂ ਕਹਿਣਾ ਪਹਿਲਾਂ ਘਰ ਦੇ ਕੰਮ ਕਰੋ, ਜਿਹਦੇ ਕੋਲ ਟਾਈਮ ਹੈ, ਰਿਟਾਇਰ ਹੋ ਗਿਆ, ਉਹ ਜ਼ਰੂਰ ਸੇਵਾ ਕਰੋ, ਇਹਦੂੰ ਵਧੀਆ ਕਾਰਜ ਕੋਈ ਨਹੀਂ।
ਹਾਂਜੀ, ਹਾਂਜੀ।
ਤੇ ਇਸ ਕਰਕੇ ਮੈਂ ਸਾਰਿਆਂ ਨੂੰ ਕਹਿਣਾ ਜਿਹੜੇ ਰਿਟਾਇਰ ਹੋ ਗਏ ਵੀ ਤੁਸੀਂ ਆਓ ਬੱਚੇ, ਆਪਦਾ ਘਰ ਦਾ ਕੰਮ ਕਾਰ ਕਰਕੇ ਫਿਰ ਸਾਡਾ ਸਹਿਯੋਗ ਕਰੋ।
ਹਾਂ ਬਿੱਟੂ ਜੀ, ਇੱਥੇ ਮੈਂ ਦੁਬਾਰੇ ਸਵਾਲ ਫੇਰ ਕਰਦਾ ਹਾਂ ਵੀ ਜ਼ਿੰਦਗੀ ਦਾ ਜਾਮਾ ਹੈ, ਕਿਸੇ ਨੂੰ 50 ਸਾਲ, ਕਿਸੇ ਨੂੰ 60 ਸਾਲ, ਕਿਸੇ ਨੂੰ 70 ਸਾਲ, ਇੰਨਾ ਕੁ ਸਫ਼ਰ ਹੈ ਨਾ।
ਜੀ।
ਜਿੰਨੇ ਮਰਜ਼ੀ ਬੰਦਾ ਮਹਿਲ ਖੜਾ ਕਰ ਜੇ ਨਾ, ਪਰ ਜਿਹੜੇ ਇੱਥੇ ਆ ਕੇ ਲੋਕਾਂ ਦੀ ਸੇਵਾ ਕਰਕੇ ਲੱਜਤ ਆਉਂਦੀ ਹੈ, ਮੇਰਾ ਖਿਆਲ ਆ ਉਹ ਮਹਿਲਾਂ 'ਚ ਨਹੀਂ ਆਉਂਦੀ।
ਗੱਲ ਇਹ ਹੈ ਸੰਗਰਾਮੀ ਜੀ ਵੀ ਇਹ ਅੱਡੋ ਅੱਡ ਪ੍ਰਮਾਤਮਾ ਨੇ ਸਾਰੇ ਬੰਦਿਆਂ ਨੂੰ ਅੱਡੋ ਅੱਡ ਸੁਭਾਅ ਦਿੱਤੇ ਹੋਏ ਨੇ, ਪੰਜੇ ਉਂਗਲਾਂ ਇੱਕ ਸਾਰ ਨਹੀਂ। ਇਹ ਗੱਲ ਨੂੰ ਆਪਾਂ ਸੇਵਾ ਮੰਨਦੇ ਹਾਂ, ਕਈ ਪਖੰਡ ਕਹਿਣਗੇ। ਇਸ ਕਰਕੇ ਆਪਣੀ ਆਪਣੀ ਸੋਚ ਹੈ। ਅਸੀਂ ਕੀ ਕਰਦੇ ਹਾਂ, ਸਾਨੂੰ ਇਹ ਦੇਖਣਾ ਚਾਹੀਦਾ ਹੈ। ਦੁਨੀਆ ਕੀ ਕਰਦੀ ਹੈ, ਕੌਣ ਕੀ ਕਰਦਾ ਹੈ, ਉਹਦੇ ਵੱਲ ਬੜਾ ਧਿਆਨ ਨਹੀਂ ਦੇਣਾ ਚਾਹੀਦਾ।
ਇਹ ਵੀ ਠੀਕ ਹੈ। ਤੇ ਦੋਸਤੋ, ਆਪਣਾ ਇਹ ਬਿੱਟੂ ਬੀਰ ਕਲਾਂ ਜੀ ਜੋ ਨਿਸ਼ਕਾਮ ਸੇਵਾ ਸੰਸਥਾ ਦੇ ਆਗੂ ਨੇਗੇ ਤੇ ਇਹਨਾਂ ਦੇ ਸਾਰੇ ਮਿੱਤਰ ਦੋਸਤ ਬੈਠੇ ਨੇ। ਬਾਕੀ ਤੇ ਜਿਹੜੀ ਇਹ ਖਾਸ ਖਾਸ ਬੰਦਿਆਂ ਨਾਲ ਮੀਟਿੰਗ ਹੋਈ ਆ, ਕੈਂਪ ਉੱਧਰ ਚੱਲ ਰਿਹਾ, ਉਹਦੇ ਵਿੱਚ ਉਹ ਤੁਹਾਨੂੰ ਦਿਖਾਵਾਂਗੇ।
ਇਹਨਾਂ ਤੋਂ ਵੀ ਲੈ ਲਿਓ ਇੱਕ ਇੱਕ ਦੋ ਮਿੰਟ।
ਤੇ ਸ਼ਰਮਾ ਜੀ, ਸਵਾਗਤ ਤੁਹਾਡਾ ਚੈਨਲ ਦੇ ਉੱਤੇ। ਅੱਜ ਦਾ ਜਿਹੜਾ ਮਸਤੂਆਣਾ ਸਾਹਿਬ ਦੇ ਵਿੱਚ ਕੈਂਪ ਲੱਗਿਆ, ਪਹਿਲਾਂ ਬਿੱਟੂ ਸਾਹਿਬ ਜੀ ਨਾਲ ਗੱਲ ਹੋਈ ਹੈ। ਤੇ ਸੁਨਾਮ ਦੇ ਵਿੱਚ, ਸੁਨਾਮ ਊਧਮ ਸਿੰਘ ਵਾਲਾ ਦੇ ਵਿੱਚ ਕਿੰਨੇ ਕੁ ਕੈਂਪ ਲਾ ਕੇ ਤੇ ਅੱਜ ਤੱਕ ਕਿਵੇਂ ਸਬੱਬ ਬਣਿਆ ਨਾ?
ਸਭ ਤੋਂ ਪਹਿਲਾਂ ਅਸੀਂ ਸੰਗਰਾਮੀ ਕਲਾ ਕੇਂਦਰ ਜਿਹੜੇ ਆਪਣੇ ਚੈਨਲ ਹੈ, ਉਹਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਉਸ ਦੇ ਉਪਰੰਤ ਵਾਹਿਗੁਰੂ ਜੀ ਕੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਿਹੜੇ ਕੈਂਪ ਨੇਗੇ ਬਿੱਟੂ ਬੀਰ ਕਲਾਂ ਜੀ ਦੀ ਅਗਵਾਈ ਦੇ ਵਿੱਚ ਕਾਰਜ ਨੇ ਜਿਹੜੇ ਕਰਦੇ ਨੂੰ ਤਾਂ 5-7 ਸਾਲ ਹੋ ਗਏ, ਪਰ 2 ਸਾਲ ਤੋਂ ਲਗਾਤਾਰ ਹਰ ਮਹੀਨੇ 5 ਤਰੀਕ ਨੂੰ ਕੈਂਪ ਨੇ ਜਿਹੜੇ ਸਾਡੇ ਸੱਚਖੰਡ ਗੁਰਦੁਆਰਾ ਸਾਹਿਬ ਲੱਗਦੇ ਸੀ। ਤੇ ਉਹ ਸੁਨਾਮ ਦੇ ਵਿੱਚ ਵੀ ਕੱਪੜਿਆਂ ਦਾ ਲੰਗਰ ਤੇ ਬੱਚਿਆਂ ਨੂੰ ਬੂਟ ਜਰਾਬਾਂ, ਕੋਟੀਆਂ ਟੋਪੀਆਂ ਵਗੈਰਾ ਜੋ ਵੀ ਹੁੰਦੇ ਹਨ, ਉਹ ਵੀ ਚੱਲ ਰਿਹਾ ਹੈਗਾ ਤੇ ਸਿਲਾਈ ਸੈਂਟਰ ਵੀ ਚੱਲ ਰਹੇ ਨੇਗੇ। ਇਹ ਜਿਹੜੇ ਕਾਰਜ ਨੇ ਸਾਡੇ ਬਿੱਟੂ ਬੀਰ ਕਲਾਂ ਜੀ ਪਹਿਲਾਂ ਉਹ ਦੱਸ ਕੇ ਹਟੇ ਨੇ ਵੀ ਉਹਨਾਂ ਦੇ ਵਿੱਚ ਕੋਈ ਜਜ਼ਬਾ ਹੀ ਐਸਾ ਹੈਗਾ ਵੀ ਉਹਨੇ ਹਜ਼ਾਰਾਂ ਹੀ ਲੋਕਾਂ ਨੂੰ ਜਿਹੜਾ ਹੈਗਾ ਉਹਨਾਂ ਦੇ ਪ੍ਰਸ਼ੰਸਕ ਨੇ ਤੇ ਹਜ਼ਾਰਾਂ ਲੋਕਾਂ ਦੀ ਸਾਡੀ ਜਿਹੜੀ ਉਹਨਾਂ ਨੇ ਫੌਜ ਤਿਆਰ ਕੀਤੀ ਹੈਗੀ। ਅਸੀਂ ਤਾਂ ਇੱਕ, ਉਹ ਸਾਡੇ ਕਮਾਂਡਰ ਨੇ, ਅਸੀਂ ਉਹਨਾਂ ਦੇ ਸਿਪਾਹੀ ਆਂਗੇ। ਤੇ ਉਹ ਵੀ ਉਹਨਾਂ ਦਾ ਜਜ਼ਬਾ ਜਿਹੜਾ ਉਹਨਾਂ ਦੀ ਲੋਕ ਸੇਵਾ ਦੀ ਜਿਹੜਾ ਹੈਗਾ ਉਹ ਮਤਲਬ ਇੱਥੇ ਆ ਕੇ ਵੀ ਆਪਾਂ ਜਿਹੜਾ ਇੱਥੇ ਸਿਸਟਮ ਸ਼ੁਰੂ ਕੀਤਾ ਹੈਗਾ, ਪਹਿਲਾ ਕੈਂਪ ਲਗਾ ਰਹੇ ਹਾਂਗੇ ਮਸਤੂਆਣਾ ਸਾਹਿਬ। ਜਿਸ ਤਰ੍ਹਾਂ ਦੱਸਿਆ ਵੀ ਜਿਹੜੀ ਮਿੱਟੀ ਦੀ ਮਹਿਕ ਹੁੰਦੀ ਹੈਗੀ, ਉਹ ਤਪੱਸਿਆ ਦੀ ਮਹਿਕ ਹੈਗੀ। ਬਿੱਟੂ ਜੀ ਦੇ ਦਾਦਾ ਜੀ, ਪਿਤਾ ਜੀ, ਇਹ ਖੁਦ ਆਪ ਵੀ ਇਹ ਮਤਲਬ ਮੇਰਾ ਖਿਆਲ ਵੀ ਤਿੰਨ ਪੀੜ੍ਹੀਆਂ ਤੋਂ ਜਿਹੜਾ ਹੈਗਾ ਇਸ ਆਪਣੇ ਮਿਸ਼ਨ ਨਾਲ ਸੰਤਾਂ ਦੀ ਸੇਵਾ ਦੇ ਵਿੱਚ, ਮਨੁੱਖਤਾ ਦੀ ਸੇਵਾ ਦੇ ਵਿੱਚ ਲੱਗੇ ਹੋਏ ਨੇਗੇ। ਤੇ ਇਹੋ ਜਿਹੇ ਇਨਸਾਨਾਂ ਦੇ ਨਾਲ ਲੱਗ ਕੇ ਸਾਡਾ ਅਸੀਂ ਆਂਗੇ ਜਿਹੜੇ ਇਹਨਾਂ ਦੇ ਸਿਪਾਹੀ ਆਂ, ਅਸੀਂ ਵੀ ਤਰ ਗਏ, ਸਮਝੋ ਤਰਨ ਵਾਲੀ ਉਹ ਗੱਲ ਹੈਗੀ। ਤੇ ਅਸੀਂ ਜਿਸ ਤਰ੍ਹਾਂ ਉਹ ਕਹਿੰਦੇ ਹੁੰਦੇ ਨੇ ਵੀ ਜਦੋਂ ਕਰਤਾਰ ਸਿੰਘ ਸਰਾਭੇ ਨੂੰ ਫਾਂਸੀ ਲੱਗਣੀ ਸੀ, ਉਹਨਾਂ ਨੂੰ ਇੱਕ ਤਾਰ ਆਈ ਸੀਗੀ ਸਰਾਭਾ ਪਿੰਡ ਦੇ ਵਿੱਚ। ਉਹ ਭੈਣਾਂ ਤਰਿੰਜਣਾਂ ਦੇ ਵਿੱਚ ਚਰਖੇ ਕੱਤ ਰਹੀਆਂ ਸੀ ਉਸ ਸਮੇਂ। ਉਹ ਕੁੜੀਆਂ ਨੇ ਕਿਹਾ ਵੀ ਤੇਰਾ ਜਿਹੜਾ ਹੈਗਾ ਵੀ ਭਰਾ ਨੂੰ ਫਾਂਸੀ ਲੱਗਣੀ ਹੈ। ਉਹਨੇ ਕਿਹਾ, ਭੈਣ ਕਰਤਾਰ ਕੌਰ ਨੇ ਕਿਹਾ, ਕਹਿੰਦੀ, ਕੌਣ ਕਿਸੇ ਨੂੰ ਪੁੱਛਦਾ ਹੈ ਅੜੀਓ, ਨਿੱਤ ਮਰਦੇ ਨਿੱਤ ਜੰਮਦੇ ਨੇ, ਜੋ ਦੇਸ਼ ਕੌਮ ਲਈ ਬਾਰੇ ਜਿੰਦੜੀ ਲੋਕੀ ਘਰ ਘਰ ਗੱਲਾਂ ਕਰਦੇ ਨੇ ਕਿ ਸਾਡੇ ਬਿੱਟੂ ਬੀਰ ਕਲਾਂ ਜੀ ਇੱਕ ਅਮਰ ਹੋਣਗੇ, ਜਿਸ ਤਰ੍ਹਾਂ ਸਾਡੇ ਉਹ ਮਿਸ਼ਨ ਨੂੰ ਲੈ ਕੇ ਨੇ, ਜਿਵੇਂ ਭਗਤ ਪੂਰਨ ਸਿੰਘ ਜੀ ਸਫਲ ਹੋਏ ਸੀ ਜਦ ਉਹ ਮਤਲਬ 74 ਚ ਉਹ ਮੇਨ ਉਹ ਹੋਏ ਨੇਗੇ। ਸਾਡੇ ਆਉਣ ਵਾਲੇ ਸਾਡੇ ਭਗਤ ਪੂਰਨ ਸਿੰਘ ਦੇ, ਮੈਂ ਕਹੂੰਗਾ, ਵਾਰਸ ਨੇ ਜਿਹੜੇ, ਉਹ ਸਾਡੇ ਬਿੱਟੂ ਬੀਰ ਕਲਾਂ ਜੀ ਨੇ। ਅਸੀਂ ਇਹਨਾਂ ਨਾਲ ਆਹ ਧਾਰਮਿਕ ਜਗ੍ਹਾ ਤੇ ਖੜੇ ਹਾਂ। ਅਸੀਂ, ਮੇਰੇ ਵਰਗੇ ਹਜ਼ਾਰਾਂ ਹੀ ਲੋਕ ਇਹ ਚਾਹੁੰਦੇ ਨੇ ਵੀ ਬਿੱਟੂ ਜੀ, ਤਨ ਮਨ ਧਨ ਤੁਹਾਡੀ ਸੇਵਾ ਨੂੰ ਤੇ ਤੁਹਾਨੂੰ ਸਾਡਾ ਅਰਪਣ ਹੈਗਾ। ਜਿੰਨਾ ਚਿਰ ਜਿਉਂਦੇ ਰਵਾਂਗੇ, ਓਨਾ ਚਿਰ ਅਸੀਂ ਬਿੱਟੂ ਜੀ ਦਾ ਸਾਥ ਨਿਭਾਉਂਦੇ ਰਹਾਂਗੇ ਤੇ ਲੋਕ ਸੇਵਾ ਦੇ ਵਿੱਚ ਹਿੱਸਾ ਪਾਉਂਦੇ ਰਹਾਂਗੇ। ਇੰਨੀ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।